ਅੱਜ ਦਾ ਕੰਮ ਥੋੜਾ ਰੋਟੀ ਸਬਜ਼ੀ ਵਾਲਾ ਲੇਟ ਆ, ਕਿਉਂਕਿ ਯਾਰ ਮੈਂ ਇਕੱਲੀ ਆ, ਮੈਂ ਕੀ ਕੀ ਕਰਾਂ? ਸਾਰਾ ਕੰਮ ਘਰ ਸਾਰਾ ਮੇਰੇ ਸਿਰ ਤੇ ਆ। ਖਲਾਰਾ, ਝਾੜੂ, ਪੋਚਾ, ਭਾਂਡੇ, ਰੋਟੀ, ਸਬਜ਼ੀ, ਮਿਸਤਰੀਆਂ ਨੂੰ ਚਾਹ ਬਣਾ ਕੇ ਦੇਣੀ ਦੋ ਤਿੰਨ ਤਿੰਨ ਵਾਰ, ਸਾਰਾ।
ਇਹਨੂੰ ਜਦੋਂ ਦੇਖੋ ਇਹ ਉਦੋਂ ਹੀ ਰੋਂਦੀ ਰਹਿੰਦੀ ਆ, ਜਦੋਂ ਦੇਖੋ ਉਦੋਂ ਹੀ ਇੱਕੋ ਗੱਲ, ਮੇਰੀ ਸਬਜ਼ੀ ਲੇਟ ਆ। ਇੰਨੀ ਜ਼ਿਆਦਾ ਇਹ ਓਵਰ ਐਕਟਿੰਗ ਕਰਦੇ ਆ, ਪੁੱਛੋ ਹੀ ਕੁਛ ਨਾ, ਹਨਾ। ਕਿਤੇ ਮੇਰਾ ਖਲਾਰਾ ਏ, ਕਿਤੇ ਮੇਰੀ ਮਿਸਤਰੀਆਂ ਨੂੰ ਚਾਹ ਬਣਾ ਕੇ ਦੇਣੀ ਪੈਂਦੀ ਆ। ਤੇ ਹਰ ਇੱਕ ਔਰਤ ਆਪਣੇ ਘਰ ਦੇ ਵਿੱਚ ਸਾਰੇ ਕੰਮ ਖੁਦ ਹੀ ਕਰਦੀ ਆ, ਪਰ ਤੇਰੇ ਵਾਂਗੂ ਕੋਈ ਓਵਰ ਐਕਟਿੰਗ ਨਹੀਂ ਕਰਦੀ ਕਿ ਮੈਂ ਆਹ ਕਰਨਾ, ਉਹ ਕਰਨਾ। ਡੇਲੀ ਦਾ ਸਾਫ਼ ਸਫਾਈ ਘਰ ਦੇ ਵਿੱਚ ਰੱਖੋ, ਵਲੋਗਾਂ ਵੱਲ ਘੱਟ ਧਿਆਨ ਦਿਓ ਨਾ, ਤੇ ਕੋਈ ਖਲਾਰਾ ਨਹੀਂ ਪੈਂਦਾ।
ਤਾਂ ਬੰਦਾ ਆ ਗਿਆ, ਰੋਟੀ ਸਬਜ਼ੀ ਮਿਲ ਰਹੀ।
ਇੱਕ ਦਿਨ ਲੇਟ ਹੋਇਆ ਤੁਸੀਂ ਏਦਾਂ ਬੋਲਦੇ ਹੋ।
ਇੱਕ ਦਿਨ ਕਿਉਂ ਹੋ ਗਈ ਲੇਟ ਯਾਰ?
ਤੁਹਾਨੂੰ ਦਿਖ ਨਹੀਂ ਰਿਹਾ? ਖਲਾਰਾ ਸਾਂਭ ਰਹੇ ਸੀ, ਇੰਨਾ ਗਾਹ ਪਿਆ ਹੋਇਆ ਸੀ ਪੂਰਾ ਘਰ ਦੇ ਵਿੱਚ ਕੱਪੜਿਆਂ ਦਾ।
ਇੱਕ ਨਹੀਂ ਗਿਆ। ਘਰ ਦਾ ਤੇਰਾ ਹੀ ਘਰ ਦਾ ਕਿੱਦਾਂ ਕਿੱਦਾਂ ਸਾਂਭਣਾ ਹੁੰਦਾ, ਸਾਂਭਣਾ ਹੁੰਦਾ ਜਦ ਕਮਲ।
ਤੇ ਫਿਰ ਸਾਂਭਣਾ ਵੀ ਤਾਂ ਮੈਂ ਹੀ ਆ। ਆ ਵੀ ਅਲਮਾਰੀ
ਦੇਖ ਲਓ ਕਿੰਨੇ ਜ਼ਿਆਦਾ ਡਰਾਮੇ ਕਰਦੇ ਆ ਦੋਨੇ ਜਾਣੇ। ਇਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ ਹੈ ਕਿ ਵਿਊ ਵੀ ਇੱਦਾਂ ਆਉਣੇ ਆ, ਇਸ ਕਰਕੇ ਡਰਾਮੇ ਇੱਦਾਂ ਕਰਦੇ ਆ। ਤੇ ਸ਼ਰਮ ਤਾਂ ਨਹੀਂ ਆਉਂਦੀ ਤੁਹਾਡੇ ਬੱਚੇ ਸਾਹਮਣੇ ਆ, ਹਨਾ? ਤੇ ਉਹ ਤੁਹਾਨੂੰ ਦੇਖ ਕੇ ਆਹ ਸਿੱਖਿਆ ਲੈਂਦੇ ਹੋਣਗੇ ਕੀ ਤੁਸੀਂ ਆਹ ਕੰਜਰ ਕਲੇਸ਼ ਜਿਹਾ ਪਾ ਛੱਡਦੇ ਘਰ ਦੇ ਵਿੱਚ, ਲੜਾਈ ਝਗੜੇ ਇੱਦਾਂ ਉੱਦਾਂ। ਕੀ ਸਿੱਖਿਆ ਦਿੰਦੇ ਹੋ ਆਪਣੇ ਘਰ ਦੇ ਵਿੱਚ? ਇਹ ਜਦੋਂ ਦੇਖੋ ਰੋਟੀ ਲੇਟ ਹੋ ਗਈ, ਰੋਟੀ ਲੇਟ ਹੋ ਗਈ, ਪਤਾ ਨਹੀਂ ਇਹ ਕੀ ਕਰਦੀ ਰਹਿੰਦੀ ਸਾਰਾ ਦਿਨ। ਘੁੰਮਣ ਫਿਰਨ 'ਚ ਧਿਆਨ ਘੱਟ ਦਿਆ ਕਰੋ, ਵਲੋਗਾਂ 'ਚ ਧਿਆਨ ਘੱਟ ਦਿਆ ਕਰੋ ਤੇ ਰੋਟੀ ਪਾਣੀ ਆਪਣਾ ਟਾਈਮ ਨਾਲ ਬਣਾ ਕੇ ਰੱਖ, ਹਨਾ। ਨਖਰੇ ਕਰਦੀ ਰਹਿੰਦੀ ਇੱਥੇ ਬੈਠੀ ਵਿਹਲੀ।
ਹੋ ਗਈ ਅਲਮਾਰੀ।
ਇਹ ਤੋਂ ਮੈਂ ਕੀ ਕਰਨਾ? ਇਹਦੇ ਨਾਲ ਕਰਾਂ ਕੀ? ਢਿੱਡ ਭਰ ਗਿਆ ਨਾ।
ਨਹੀਂ, ਹੋਰ ਕੌਣ ਕਰੂਗਾ ਆ ਕੇ? ਮੈਂ ਹੀ ਕਰਾਂ ਨਾ।
ਤੂੰ ਛੱਡ ਰਿਹਾ, ਤੂੰ ਕਰ ਛੱਡ ਦੇ।
ਨਹੀਂ, ਅੱਛਾ, ਖਲਾਰਾ ਕੌਣ ਚੱਕੂ?
ਤੂੰ ਦਲਾ ਕਰਾ ਬਣਾ ਰੋਟੀ ਬਣਾ।
ਖਲਾਰਾ ਕੌਣ ਚੱਕੂ? ਬਾਹਰੋਂ ਆ ਕੇ ਕੋਈ ਚੱਕੂ? ਉਹ ਵੀ ਮੈਂ ਹੀ ਚੱਕਣਾ ਨਾ।
ਫਿਰ ਸਵੇਰੇ ਕਰਾਂਗਾ। ਕੀ ਕਰ ਰਹੀ ਹੈ?
ਸਵੇਰ ਦਾ ਮੈਂ ਕੰਮ ਕਰ ਰਹੀ ਆ, ਇੰਨਾ
ਮੈਨੂੰ ਨਹੀਂ ਮਤਲਬ, ਤੂੰ ਰੋਟੀ ਬਣਾ ਕੇ ਚੱਲ, ਜਲਦੀ ਬਣਾ।
ਟਾਈਮ ਲੱਗੂ।
ਇਹਦਾ ਜਿਹੜਾ ਘਰ ਵਾਲਾ ਹੈ ਨਾ, ਉਹ ਵੀ ਬਿਲਕੁਲ ਸੱਚਾ ਹੀ ਰੌਲਾ ਪਾਉਂਦਾ ਹੈ ਕਿ ਜਦੋਂ ਬੰਦਾ ਥੱਕਿਆ ਟੁੱਟਿਆ ਘਰੇ ਆਇਆ ਹੋਵੇ ਸਾਰਾ ਦਿਨ ਕੰਮ ਦੇ ਵਿੱਚ, ਸ਼ਾਮ ਨੂੰ ਘਰੇ ਆਵੇ ਤਾਂ ਬੰਦਾ ਸਕੂਨ ਦੇ ਸਾਹ ਲੈਂਦਾ ਹੈ। ਪਾਣੀ ਕੋਈ ਲੈਣਾ ਦੇਣਾ ਨਹੀਂ, ਉਹ ਪੁੱਛਿਆ ਨਹੀਂ ਗਾ, ਆਉਂਦੇ ਹੀ ਕਲੇਸ਼। ਅਗਲੇ ਨੇ ਰੋਟੀ ਪਾਣੀ ਖਾਣਾ ਹੁੰਦਾ ਹੈ, ਹੈ ਨਾ। ਤੇ ਇਹ ਬਸ ਉਹ ਗੱਲ ਉਹਨੇ ਸਹੀ ਕੀਤੀ ਹੈ ਕਿ ਸਾਰਾ ਦਿਨ ਤੂੰ ਕੀ ਕਰਦੀ ਰਹਿੰਦੀ ਆ? ਸਾਰੇ ਦਿਨ ਦੇ ਵਿੱਚ ਤੂੰ ਕੱਪੜੇ ਜੋ ਵੀ ਤੇਰੇ ਘਰ ਦਾ ਖਲਾਰਾ ਹੈ, ਤੂੰ ਉਦੋਂ ਸਾਂਭ ਨਹੀਂ ਸਕਦੀ? ਬਸ ਆ ਚੱਕ ਕੇ ਦੋ ਕੁ ਕੱਪੜੇ ਤੇ ਹੁਣ ਬਹਿ ਗਈ ਆ। ਜਦੋਂ ਰੋਟੀ ਪਾਣੀ ਦਾ ਟਾਈਮ ਉਦੋਂ ਕੱਪੜੇ ਲੈ ਕੇ ਬਹਿ ਗਈ, ਤੇ ਜਦੋਂ ਦੁਪਹਿਰ ਦਾ ਟਾਈਮ ਹੁੰਦਾ ਉਦੋਂ ਪਤਾ ਨਹੀਂ ਕੀ ਕਰਦੀ ਰਹਿੰਦੀ ਆ।
ਦੱਸੋ।
ਮੈਂ ਜੋ ਬਣਾ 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 ਤੈਨੂੰ ਚੁੱਪ
ਨਹੀਂ, ਜੋ ਨਹੀਂ, ਦੱਸ ਦੋ, ਨਾਮ ਦੱਸ ਦੋ ਪਲੀਜ਼, ਨਾਮ ਦੱਸ ਦੋ ਫਟਾਫਟ, ਫਿਰ ਮੈਂ ਤੁਹਾਡੇ ਅੰਦਰ ਬਣਾ ਕੇ ਰੱਖ।
ਮੈਂ ਜੋ ਮਰਜ਼ੀ ਬਣਾ, ਦਾਲ
ਸ਼ਾਮ ਦੀ ਰੋਟੀ ਦਾ ਟਾਈਮ ਹੋ ਗਿਆ ਤੇ ਹਾਲੇ ਤੱਕ ਇਹਨੂੰ ਮੈਡਮ ਨੂੰ ਇੰਨਾ ਵੀ ਨਹੀਂ ਪਤਾ ਕਿ ਘਰ ਦੇ ਵਿੱਚ ਸਬਜ਼ੀ ਕਿਹੜੀ ਬਣਾਉਣੀ ਹੈ ਤੇ ਕਿਹੜੀ ਨਹੀਂ ਬਣਾਉਣੀ। ਉਹ ਬੰਦਾ ਘਰੋਂ ਆਇਆ, ਘਰੇ ਆਇਆ ਵਾ ਤੇ ਉਹਨੂੰ ਪੁੱਛ ਰਹੀ ਹੈ, ਉਹਦਾ ਦਿਮਾਗ ਖਾ ਰਹੀ ਹੈ ਕੀ ਬਣਾਵਾਂ, ਕੀ ਬਣਾਵਾਂ। ਤੇ ਇਹਨੂੰ ਪਤਾ ਨਹੀਂ ਲੱਗਦਾ? ਜਿਹੜੀ ਇੱਕ ਔਰਤ ਹੁੰਦੀ ਆ ਉਹਨੂੰ ਪਤਾ ਹੀ ਹੁੰਦਾ, ਉਹਨੇ ਸਵੇਰ ਦਾ ਹੀ ਸੋਚਿਆ ਹੁੰਦਾ ਹੈ ਕਿ ਸ਼ਾਮ ਨੂੰ ਆਪਾਂ ਕਿਹੜੀ ਸਬਜ਼ੀ ਬਣਾਉਣੀ ਹੈ ਤੇ ਕਿਹੜੀ ਨਹੀਂ ਬਣਾਉਣੀ, ਕਿਉਂਕਿ ਉਹਨੂੰ ਵੈਸੇ ਤੁਹਾਨੂੰ ਪਤਾ ਹੈ ਕਿ ਸਬਜ਼ੀਆਂ ਦੀ ਟੈਨਸ਼ਨ ਹੁੰਦੀ ਹੈ ਕੀ ਬਣਾਉਣਾ ਸ਼ਾਮ ਨੂੰ, ਕੀ ਬਣਾਉਣਾ। ਪਰ ਇਹ ਦੇਖ ਲਓ, ਸ਼ਾਮ ਦੀ ਰੋਟੀ ਦਾ ਟਾਈਮ ਹੋ ਗਿਆ ਤੇ ਹਾਲੇ ਤੱਕ ਇਹਨੂੰ ਪਤਾ ਹੀ ਨਹੀਂ ਕੀ ਬਣਾਉਣਾ, ਤੇ ਅਗਲੇ ਦਾ ਦਿਮਾਗ ਖਾਈ ਜਾਂਦੀ। ਉਹ ਵੀ ਚੰਗਾ ਹੈ ਜਿਹੜਾ ਸੁਣੀ ਜਾਂਦਾ ਇਹਦੀਆਂ।
ਦਾਲ ਬਣਾ ਦੇ ਬਸ, ਜਲਦੀ ਬਣਾ ਦੇ।
ਹਾਂ, ਕਿਹੜੀ ਦਾਲ? ਕਿਹੜੀ ਦਾਲ?
ਦਾਲ ਕਿਹੜੀ ਹੁੰਦੀ? ਦਾਲ ਦਾਲ ਵਰਗੀ ਦਾਲ ਹੁੰਦੀ।
ਦਾਲਾਂ 'ਚ ਬਹੁਤ ਦਾਲਾਂ ਹੁੰਦੀਆਂ ਨੇ।
ਤੂੰ ਜਿਹੜੀ ਦਾਲ ਬਣਾਣੀ ਬਣਾ ਬਣਾ ਤੂੰ।
ਇੱਕ ਵਾਰ ਦੱਸ ਦਿਓ ਪਲੀਜ਼, ਹਰੀ, ਪੀਲੀ ਕਿ ਕਿਹੜੀ?
ਨੀਲੀ।
ਨੀਲੀ। ਨੀਲੀ ਦਾਲ ਕੋਈ ਨਹੀਂ ਹੁੰਦੀ।
ਜੇ ਤੈਨੂੰ ਪਤਾ ਹੈ ਕਿ ਨੀਲੀ ਦਾਲ ਕੋਈ ਵੀ ਨਹੀਂ ਹੁੰਦੀ ਤੇ ਫਿਰ ਕਿਉਂ ਸਵਾਦ ਲੈਂਦੀ ਆ, ਕਿਉਂ ਝਿੜਕਾਂ ਲੈਂਦੀ ਆ? ਅਗਲੇ ਬੰਦੇ ਨੂੰ ਪਰੇਸ਼ਾਨ ਕਰੀ ਜਾਊ, ਕਰੀ ਜਾਊ। ਇਹਨੂੰ ਆ ਕਿ ਮੈਂ ਬਹੁਤ ਸੋਹਣੀ ਲੱਗਦੀ, ਸੋਹਣੀ ਨਹੀਂ ਲੱਗਦੀ। ਕਮੈਂਟ ਦੇਖਿਆ ਕਰ ਤੈਨੂੰ ਕਿਵੇਂ ਲੋਕ ਲਾਹਨਤਾਂ ਪਾਉਂਦੀ ਆ ਕਿ ਬੰਦੇ ਨੂੰ ਰੋਟੀ ਦੇ, ਇਹਨੂੰ ਕੋਈ ਲੱਥੀ ਚੜੀ ਨਹੀਂ। ਸ਼ਰਮ ਤਾਂ ਨਹੀਂ ਵੈਸੇ ਤੁਹਾਨੂੰ ਆਉਂਦੀ ਕਿ ਆਪਣੇ ਬੱਚਿਆਂ ਦੇ ਸਾਹਮਣੇ, ਤੇ ਉਹ ਬੱਚਾ ਵੀ ਮਤਲਬ ਕੈਮਰਾਮੈਨ ਬਣ ਕੇ ਖੜਾ ਹੈ ਨਾ, ਤੇ ਉਹਦੇ ਸਾਹਮਣੇ ਆ ਹਰਕਤਾਂ ਕਰਦੇ ਹੋ, ਤੇ ਤੈਨੂੰ ਤਾਂ ਸ਼ਰਮ ਆਉਣੀ ਚਾਹੀਦੀ ਮਾੜੀ ਮੋੜ। ਕੀ ਸਿੱਖਿਆ ਦਿੰਦੇ ਜੇ ਤੁਸੀਂ ਆਪਣੀਆਂ ਵੀਡੀਓ ਦੇ ਵਿੱਚ? ਇੰਨੇ ਜ਼ਿਆਦਾ ਡਰਾਮੇ ਕਰਦੀ ਆ ਨਾ, ਪੁੱਛੋ ਹੀ ਕੁਛ ਨਾ।
ਦੱਸਿਆ ਜੀ।
ਹਰੀ ਬਣਾ ਲੈ।
ਹਰੀ, ਫਿਰ ਉਹਨੂੰ ਥੋੜਾ ਜਿਹਾ ਟਾਈਮ ਲੱਗੂਗਾ।
ਪੀਲੀ ਬਣਾ ਲੈ।
ਪੀਲੀ ਆਪਾਂ ਕੱਲ ਖਾਧੀ ਸੀਗੀ।
ਥੋੜੇ ਦਿਨ, 2 ਦਿਨ ਪਹਿਲਾਂ ਖਾਧੀ ਸੀ ਨਾ ਪੀਲੀ।
ਜੋ ਬਣਾਉਣਾ ਬਣਾ ਲੈ।
ਹਾਂ, ਕੀ ਬਣਾਵਾਂ?
ਠੀਕ ਹੈ।
ਗਾਇਜ਼, ਇਹਨਾਂ ਨੂੰ
ਲੈ ਦੱਸ, ਜੇ ਉਹਨਾਂ ਦਾਲਾਂ ਦਾ ਨਾਮ ਦੱਸਿਆ, ਉਹ ਆਪਾਂ ਪਰਸੋਂ ਖਾਧੀ, ਉਹ ਆਪਾਂ ਕੱਲ੍ਹ ਖਾਧੀ ਸੀ, ਉਹ ਇੱਦਣ ਖਾਧੀ ਸੀ। ਜਦੋਂ ਤੈਨੂੰ ਪਤਾ ਵੀ ਆ ਤੇ ਫਿਰ ਤੂੰ ਚੱਜ ਦੀ ਸਬਜ਼ੀ ਬਣਾ ਲਾ। 24 ਘੰਟੇ ਤੇ ਤੂੰ ਇੱਥੇ ਸ਼ਹਿਰ ਦੇ ਵਿੱਚ ਬਾਜ਼ਾਰਾਂ 'ਚ ਤੁਰੀ ਫਿਰਦੀ ਆ, ਉਹ ਤੋਂ ਸਬਜ਼ੀ ਲੈ ਆ ਤੇ ਢੰਗ ਦੀ ਤੇ ਕੋਈ ਘਰੇ ਬਣਾ ਲਾ। ਜਦੋਂ ਪਤਾ ਤੈਨੂੰ ਦਾਲਾਂ ਮੈਂ ਕੱਲ੍ਹ ਖਾਧੀਆਂ, ਪਰਸੋਂ ਖਾਧੀਆਂ, ਅੱਗੋਂ ਨਖਰੇ ਕਰੀ ਜਾਂਦੀ, ਅਗਲੇ ਬੰਦੇ ਨੂੰ ਪਰੇਸ਼ਾਨ ਕਰੀ ਜਾਂਦੀ। ਐਡੀ ਪਤਾ ਨਹੀਂ ਕਿਸ ਮਿੱਟੀ ਦੀ ਬਣੀ ਆ। ਵਿੱਚੋਂ ਜੇ ਵਾਹਵਾ ਸੁਧਰੀ ਸੀ, ਫੇਰ ਉਹਨਾਂ ਹਰਕਤਾਂ ਤੇ ਆ ਗਈ ਹੈ ਜਨਾਨੀ।
ਨਾਨੀ ਤੁਹਾਡੀ ਸਿਹਤ ਤਾਂ ਠੀਕ ਆ ਜੀ?
ਹਾਂ, ਠੀਕ ਹੈ ਪੁੱਤ।
ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਨਾਲੇ ਤਾਂ ਚਲੋ ਆਪਣੀ
ਇੱਕ ਆ ਮੁੱਛਲ ਆ, ਮੁੱਛਲ ਨਹੀਂ ਟਿਕਦਾ, 24 ਘੰਟੇ ਬਸ ਕੈਮਰਾ ਔਨ ਹੀ ਰੱਖਦਾ ਏ, ਕਦੇ ਇੱਧਰ ਕਦੇ ਉੱਧਰ ਹੈਂ। ਤੇ ਹੁਣ ਆਪਣੀ ਇਹ ਨਾਨੀ ਤੁਹਾਡੀ ਸਿਹਤ ਕਿਵੇਂ ਆ, ਸਿਹਤਾਂ ਠੀਕ ਆ? ਤੂੰ ਕੈਮਰਾ ਬੰਦ ਕਰਕੇ ਵੀ ਪੁੱਛ ਲੈ, ਜੇ ਕਿਸੇ ਦਾ ਹਾਲ ਚਾਲ ਪੁੱਛ ਰਹੀ ਆ ਨਾ ਤੇ ਕੈਮਰਾ ਬੰਦ ਕਰਕੇ ਪੁੱਛ ਲਿਆ ਕਰ। 24 ਘੰਟੇ ਕੈਮਰਾ ਔਨ ਕਰਕੇ ਪੁੱਛਦਾ ਹਰੇਕ ਦਾ ਹਾਲ ਚਾਲ, ਐਡਾ ਤੂੰ ਹੈਗਾ ਨਹੀਂ ਆ। ਤੇ ਇਹਨਾਂ ਨੇ ਇਹੋ ਜਿਹੇ ਹੈਗੇ ਆ ਡਰਾਮੇਬਾਜ਼, ਇਹਨਾਂ ਨੇ ਹੌਸਪੀਟਲ ਦੇ ਵਿੱਚ ਪਤਾ ਨਹੀਂ ਕਿੰਨੇ ਜ਼ਿਆਦਾ ਵਲੌਗ ਕੱਢ ਲਏ, ਐਡੇ ਜ਼ਿਆਦਾ ਬੇਸ਼ਰਮ ਆ। ਤੇ ਆਹ ਜਿਹੜੀ ਆ ਜੈਸਮਿਨ, ਇਹ ਉਦੋਂ ਦੀ ਇੱਥੇ ਟਿਕ ਕੇ ਬੈਠੀ ਆ, ਘਰੇ ਕੰਮ ਕੁੰਮ ਨਹੀਂ ਹੈਗਾ ਤੈਨੂੰ?
ਆਪਾਂ ਨੂੰ ਪਤਾ ਚਲੋ ਫੋਨ ਚਾਹੇ ਜਿਹੜਾ ਮਰਜ਼ੀ ਵਰਤਿਆ ਹੋਵੇ ਬੰਦੇ ਨੇ, ਪਰ ਮੈਂ ਜੇ ਕੋਈ ਕੰਮ ਵੀਡੀਓ ਦੇ ਥਰੂ ਕਰਨਾ, ਮਤਲਬ ਕੋਈ ਵੀਡੀਓ ਦੇ ਰਿਲੇਟਿਵ ਕੰਮ ਕਰਨਾ, ਤਾਂ ਮੈਂ ਚਾਚਾ ਜੀ ਉਹਨਾਂ ਦੀ, ਡੈਡੀ ਉਹਨਾਂ ਦੀ ਪਹਿਲਾਂ ਸਲਾਹ ਲਵਾਂਗਾ, ਕਿਉਂਕਿ ਇਹਨਾਂ ਦਾ ਹੁਣ ਇਸ ਲਾਈਨ 'ਚ ਐਕਸਪੀਰੀਅੰਸ ਜ਼ਿਆਦਾ।
ਕੀ ਤੈਨੂੰ ਇੱਥੋਂ ਕੀ ਸਿੱਖਿਆ ਮਿਲਦੀ ਹੈ, ਕੀ ਐਕਸਪੀਰੀਅੰਸ ਤੇਰਾ? ਸਾਰਾ ਦਿਨ ਬਸ ਜਿੱਦਾਂ ਉਹ ਤੇਰਾ ਸਹੁਰਾ ਤੇ ਕੈਮਰਾ ਔਨ ਕਰਕੇ ਤੇ ਤੇਰੀ ਸੱਸ ਨੂੰ 24 ਘੰਟੇ ਜਨਾਨੀਆਂ ਨੂੰ ਕੰਮ ਕਰਦਿਆਂ ਦਿਖਾਉਂਦਾ ਰਹਿੰਦਾ ਤੇ ਸਾਗ ਨੂੰ ਘੋਟੇ ਲਾਉਂਦਾ ਰਹਿੰਦਾ, ਤੇ ਉਹੀ ਕੰਮ ਤੁਸੀਂ ਕਰਦੇ ਜੇ। ਇਹੀ ਤੁਸੀਂ ਉਹਨਾਂ ਤੋਂ ਵੇਖ ਕੇ ਕੁਝ ਸਿੱਖਿਆ ਏ ਵਲੌਗਰਾਂ ਨੇ ਕਿ ਬਸ 24 ਘੰਟੇ ਜਨਾਨੀਆਂ ਨੂੰ ਦਿਖਾਈ ਜਾਓ, ਇੱਕ ਮੰਜੀ ਤੇ ਬੈਠ ਜਾਓ ਤੇ ਸਾਰਾ ਟੱਬਰ ਬਸ ਉੱਥੇ ਸਲਾਹਾਂ ਕਰ ਲੈਂਦੇ ਆ, ਉੱਥੇ ਗੱਲਾਂ ਬਾਤਾਂ ਕਰ ਲੈਂਦੇ ਤੇ ਉਹਨਾਂ ਨੂੰ ਵਲੌਗ ਕਹਿ ਦਿੰਦੇ ਆ, ਮਤਲਬ ਕਿ ਸਾਡਾ ਵਲੌਗ ਕੰਪਲੀਟ ਆ। ਕੋਈ ਕੰਮ ਕਰਦੇ ਦਿਖਾਇਆ ਜੇ ਘਰ ਦਾ?
ਹਾਂਜੀ ਹਾਂ, ਹੁਣ ਤਾਂ ਪਤਾ ਕਿਆ ਗੱਲ ਆ, ਜੇ ਚਾਰ ਜਣੇ ਆ ਸਟਾਫ ਮੈਂਬਰ ਤਾਂ ਉਹਦੇ 'ਚ ਹੁਣ ਇੱਕ ਜਣੇ ਦੀ ਡਿਊਟੀ ਆ ਰਾਤ ਨੂੰ।
ਨਹੀਂ ਨਹੀਂ, ਠੀਕ ਹੈ।
ਹਾਂਜੀ ਹਾਂ।
ਆਹ ਦੇਖ ਲਓ ਕੀ ਲੱਛਣ ਕਰਦੀ ਆ, ਤੇ ਫਿਰ ਕਹਿ ਦਿੰਦੇ ਆ ਲੋਕ ਸਾਨੂੰ ਬੈਡ ਕਮੈਂਟ ਕਰਦੇ, ਤੁਹਾਡੇ ਲੱਛਣ ਹੀ ਇਦਾਂ ਦੇ ਆ। ਆ ਕੀ ਕਰੀ ਜਾਂਦੀ ਆ, ਸ਼ਰਮ ਤਾਂ ਨਹੀਂ ਆਉਂਦੀ? ਹੌਸਪੀਟਲ ਦੇ ਵਿੱਚ ਬੈਠੀ ਆ ਤੇ ਡਰਾਮੇ ਕਰੀ ਜਾਂਦੀ ਆ। ਘਰ ਦੇ ਕੰਮ ਕਰ, ਉਦੋਂ ਤਾਂ ਤੈਨੂੰ ਤਈਆ ਚੜ੍ਹ ਜਾਂਦੀ ਆ, ਮੈਨੂੰ ਕਾਂਬੇ ਛਿੜ ਜਾਂਦੇ ਆ, ਮੈਂ ਜਦੋਂ ਆਪਣੇ ਕੱਪੜੇ ਧੋਂਦੀ ਆ ਨਾ ਮੈਨੂੰ ਕਾਂਬਾ ਛਿੜ ਜਾਂਦਾ ਹੈ। ਤੇ ਇੱਥੇ ਦੇਖ ਲਓ ਕੀ ਲੱਛਣ ਕਰਦੀ ਫਿਰਦੀ ਆ। ਕੋਈ ਇਹਨੂੰ ਟੈਨਸ਼ਨ ਨਹੀਂ, ਕੋਈ ਘਰ ਸਿਰ ਤੇ ਜ਼ਿੰਮੇਵਾਰੀ ਨਹੀਂ ਆ ਕਿ ਕੀ ਕਰਨਾ ਕੀ ਨਹੀਂ ਕਰਨਾ, ਬਸ ਇੱਥੇ ਡੇਰੇ ਲਾ ਕੇ ਬੈਠੀ ਆ ਤੇ ਰੁਪਈਆ 500 ਦਿਖਾ ਰਹੀ ਆ ਜਿੱਦਾਂ ਕਿਸੇ ਨੇ ਦੇਖਿਆ ਨਹੀਂ ਹੁੰਦਾ।
ਨਹੀਂ ਪਤਾ, ਲੇਡੀਜ਼ ਤੋਂ ਬੰਦਾ ਥੋੜੀ।
ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਆਹ ਹਰਕਤਾਂ ਕਰਦੀ ਨੂੰ, ਬੇਸ਼ਰਮ। ਉਹਦਾ ਘਰ ਵਾਲਾ ਕੈਮਰਾ ਔਨ ਕਰਕੇ ਬੈਠਾ ਤੇ ਕਿਵੇਂ ਉਹਦੇ ਗਲ ਪੈਂਦੀ ਆ, ਬੇਅਕਲ। ਇਹਨੂੰ ਕਹਿੰਦੇ ਆ ਬੇਅਕਲ ਜਨਾਨੀ। ਜਿਹਨੂੰ ਅਕਲ ਹੋਵੇ ਨਾ ਉਹ ਇੱਦਾਂ ਦੀਆਂ ਹਰਕਤਾਂ ਨਹੀਂ ਕਰਦੀ। ਜੇ ਕਿਤੇ ਸ਼ੌਪ ਦੇ ਵਿੱਚ ਚੱਲ ਜਾਓ ਉੱਥੇ ਗਿਆਨ ਦੇਣ ਲੱਗ ਪੈਣਾ, ਜੇ ਹੁਣ ਹੌਸਪੀਟਲ ਦੇ ਵਿੱਚ ਆਈ ਹੈ ਤੇ ਹਰਕਤਾਂ ਦੇਖ ਲਓ, ਲੈ ਕੇ ਰੁਪਈਆ 500 ਦੇ ਕਿਵੇਂ ਹਨਾ ਕਰਦੀ ਜਿਵੇਂ ਕਿਸੇ ਨੇ ਪੈਸੇ ਨਹੀਂ ਦੇਖੇ ਹੁੰਦੇ। ਤੇਰਾ ਤੇ ਪਿਓ ਆ, ਚਾਚਾ ਹੈ, ਮਾਮਾ ਹੈ, ਤੇ ਤੈਨੂੰ ਸ਼ਰਮ ਤਾਂ ਨਹੀਂ ਆਉਂਦੀ? ਉਹੋ ਜਿਹੇ ਉਹ ਆ ਜਿਹੜੇ ਇਹਨੂੰ ਮੱਤ ਹੀ ਨਹੀਂ ਦਿੰਦੇ। ਇਹਨੂੰ ਥੋੜ੍ਹੀ ਬਹੁਤੀ ਅਕਲ ਦਿਆ ਕਰੋ, ਠੀਕ ਆ ਨਾ? ਨਾਲ ਤੁਹਾਨੂੰ ਵੀ ਲਾਹਨਤਾਂ ਪਵਾਉਂਦੀ ਏ। ਆਹ ਜਿਹੜੇ ਕਮੈਂਟ ਆ ਨਾ ਤੁਸੀਂ ਆਪ ਹੀ ਰੀਡ ਕਰ ਲਓ, ਦੇਖ ਲਓ, ਸਾਰੇ ਲੋਕਾਂ ਨੇ ਇਹਨਾਂ ਨੂੰ ਲਾਹਨਤਾਂ ਹੀ ਪਾਈਆਂ ਏ ਕਿ ਜੈਸਮੀਨ ਨੂੰ ਥੋੜ੍ਹੀ ਜਿਹੀ ਬੋਲਣ ਦੀ ਅਕਲ ਦਿਓ। ਸਾਰੇ ਬਾਕੀ ਜੈਸਮੀਨ ਦੇ ਖਿਲਾਫ ਹੀ ਆ, ਬੇਅਕਲ ਜਨਾਨੀ।
ਰੋਟੀ ਖਾ ਕੇ ਮੈਂ
ਵਾਹ ਯਾਰ, ਅੱਧਾ ਹੀ ਆ, ਅੱਧਾ ਹੀ ਦੇਣਾ ਤੈਨੂੰ, ਅੱਧਾ ਹੀ ਆ ਤੋੜਿਆ, ਬਚਾ ਕੇ ਤੋੜ ਲਿਆ।
ਲੈ ਦੱਸ, ਮੈਂ ਤਾਂ ਕਹੀ ਜਾਂਦੀ ਸੀ ਕਿ ਇਹਦੀ ਮਾਂ ਨੂੰ ਕਹਿੰਦੇ ਆ ਕਿ ਇਹਨੂੰ ਜੈਸਮੀਨ ਨੂੰ ਥੋੜ੍ਹੀ ਜਿਹੀ ਅਕਲ ਦੇ, ਇਹਨੂੰ ਸਿਖਾ, ਪਰ ਮਾਂ ਦੇਖ ਲਓ ਆਪ ਇੱਥੇ ਭੁੱਖੜ ਬਣੀ ਫਿਰਦੀ ਆ, ਹਨਾ। ਉਹ ਜਿਹੜੀ ਇਹਦੀ ਮਾਸੀ ਆ ਜੈਸਮੀਨ ਦੀ, ਉਹਨੇ ਥੋੜ੍ਹਾ ਜਿਹਾ ਸੈਂਡਵਿਚ ਆਪਣੇ ਹਿੱਸੇ ਦਾ ਵੀ ਇਹਨੂੰ ਦੇ ਦਿੱਤਾ ਹੈ ਤੇ ਫਿਰ ਵੀ ਹਾਲੇ ਇਹਦਾ ਢਿੱਡ ਨਹੀਂ ਭਰਿਆ। ਅੱਗੇ ਦੇਖਿਓ ਇਹਦੀ ਨੀਤ ਨਹੀਂ ਰੱਜਣੀ। ਉਹ ਤਈਂ ਸਹੀ ਗੱਲ ਆ, ਜਿਵੇਂ ਮਾਂ ਪਿਓ ਕਰਦਾ ਨਾ ਉੱਥੋਂ ਹੀ ਬੱਚਾ ਸਿੱਖਦਾ ਏ, ਤੇ ਜੈਸਮੀਨ ਵੀ ਇਹਨਾਂ ਤੋਂ ਸਿੱਖੀ ਆ। ਦੇਖ ਲਓ ਭੁੱਖੜ ਤੋਂ, ਹੁਣ ਅੱਗੇ ਜਾ ਕੇ ਦੇਖਿਓ ਇਹਨੇ ਕੀ ਭੁੱਖ ਵਰਤਾਉਣੀ ਇੱਥੇ।
ਤੋੜ ਲਿਆ। ਹੋਰ ਕਿਹੜਾ?
ਕਿੰਨਾ ਤੇਰੇ ਕੋਲ?
ਆ ਦੇ ਮੰਮੀ ਨੂੰ ਲੈ ਫੜ, ਇਹਨੂੰ ਲੱਜਣ ਦੇ। ਫੜ ਫੜ, ਜੈਸਮੀਨ ਕਹਿੰਦੀ ਖਾ ਲਾ, ਕਹਿੰਦੀ ਮੰਮੀ ਦੇ ਲੈ ਫੜ। ਚਲੋ ਹੋਰ ਚੱਕ ਆ ਮੇਰਾ ਮੇਰਾ ਮੈਂ ਲਿਆਉਣਾ ਜਾ ਕੇ, ਹੋਰ ਲਿਆਉਣਾ ਜਾ ਕੇ, ਖੜ ਜਾ। ਉਹ ਵੀ ਬਚਾਰਨੇ ਤੂੰ ਫੜੀ ਜਾਂਦੀ ਸਾਰੇ ਤੇ।
ਸ਼ੁਕਰ ਆ ਕੁਛ ਤਾਂ ਸੱਚ ਬੋਲਿਆ ਕਿ ਤੂੰ ਤਾਂ ਬੇਸ਼ਰਮ ਆ। ਮੈਨੂੰ ਲੱਗਦਾ ਤੁਸੀਂ ਸਾਰਾ ਟੱਬਰ ਹੀ ਬੇਸ਼ਰਮ ਜੇ, ਠੀਕ ਆ ਨਾ। ਉਹਨੇ ਉਹ ਮਤਲਬ ਆਪਣੀ ਉਹ ਭੈਣ ਤੋਂ ਲਿਆ, ਫਿਰ ਬਾਅਦ ਵਿੱਚ ਜੈਸਮੀਨ ਨੇ ਜਿਹੜਾ ਆਪਦਾ ਹਿੱਸਾ ਉਹ ਵੀ ਦੇ ਦਿੱਤਾ, ਤੇ ਆ ਜਿਹੜਾ ਵਿੱਕੀ ਆ ਉਹਨੇ ਵੀ ਆਪਣਾ ਹਿੱਸਾ ਦੇਣ ਲੱਗਾ ਸੀ, ਤੇ ਘਰ ਵਾਲਾ ਕਹਿੰਦਾ ਬੇਸ਼ਰਮ ਆ ਤੂੰ, ਸਾਰਿਆਂ ਦੇ ਹਿੱਸੇ ਲਈ ਖਾਈ ਜਾਂਦੀ ਆ। ਤੇ ਵਾਕਈ ਤੂੰ ਗੱਲ ਸਹੀ ਕੀਤੀ, ਤੁਸੀਂ ਹੈਗੇ ਹੀ ਬੇਸ਼ਰਮ ਜੇ, ਭੁੱਖੜ ਜੇ ਇੱਕ ਨੰਬਰ ਦੇ, ਕਿ ਨਾ ਤੁਹਾਨੂੰ ਖਾਣ ਦਾ ਪਤਾ ਨਾ ਪੀਣ ਦਾ ਪਤਾ, ਕੀ ਤੁਸੀਂ ਇੱਥੇ ਚਿੜੀਆ ਘਰ ਬਣਾ ਕੇ ਰੱਖਿਆ।
ਬੰਦ ਕਰ ਲਓ। ਮੈਨੂੰ ਵੀ ਬਹੁਤ ਕਮੈਂਟ ਆਏ ਤੇ ਵੀ ਇਹਨਾਂ ਨੂੰ ਲੋਕਾਂ ਦੀ ਜੂਸ ਪੀਣ ਤੇ ਲਿਖਤਾ ਪੀਣ ਤੇ ਤਾਂ ਕਹਿੰਦੀ ਆ।
ਨਾ ਜੀ, ਆ ਦੇਖੋ, ਇਹਨਾਂ ਨੇ ਕਿਹਾ ਵੀ ਬੰਦ ਕਰ ਦਿਓ ਮੈਨੂੰ ਕਮੈਂਟਾਂ ਤੇ, ਮੈਂ ਤਾਂ ਦਿਖਾਉਣਾ ਜ਼ਰੂਰ ਵਿੱਚ ਤੁਹਾਨੂੰ। ਆਇਓ ਬੰਦ ਕਰਾਉਣਾ, ਕਮੈਂਟ ਪਏ ਆ ਹੁਣ।
ਅਸੀਂ ਤਾਂ ਕਹਿੰਦੇ ਪੀਵੇ ਨਾ ਮਾਸੀ।
ਕੋਈ ਗੱਲ ਨਹੀਂ।
ਮਾਸੀ ਤਾਂ ਨਹੀਂ ਘਾਟਾ, ਪਰ ਥੋੜਾ ਜਿਹਾ।
ਹਮਾਰਾ ਤੇ ਬਹੁਤਾ।
ਮੂੰਹ ਨੂੰ ਲਾਈ ਆ ਬੋਤਲ ਤੇ ਦੇਖ ਲਓ ਹੁਣ ਕਹਿੰਦੀ ਆ ਕਿ ਕੈਮਰਾ ਬੰਦ ਕਰ ਦਿਓ। ਉਹ ਤੁਹਾਨੂੰ ਕੈਮਰਾ ਬੰਦ ਕਰ ਦਿਓ ਤੇ ਸਾਰੇ ਲੋਕ ਰੌਲਾ ਪਾਉਂਦੇ ਆ ਕਿ ਕੈਮਰਾ ਤੁਸੀਂ ਬੰਦ ਹੀ ਨਹੀਂ ਕਰਦੇ, 24 ਘੰਟੇ ਕੈਮਰਾ ਔਨ ਕਰਦੇ। ਬਾਕੀ ਜੇ ਤੁਹਾਨੂੰ ਕਮੈਂਟਾਂ ਦਾ ਇੰਨਾ ਹੀ ਜ਼ਿਆਦਾ ਡਰ ਹੋਵੇ ਨਾ ਤੇ ਆਹ ਹਰਕਤਾਂ ਨਾ ਕਰੋ। ਕਿੰਨੇ ਦਿਨ ਹੋ ਗਏ ਤੂੰ ਇੱਥੇ ਨਾਲ ਬੈਠੀ ਆ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ? ਛੋਟੀ ਜਿਹੀ ਬੱਚੀ ਕਦੇ ਇੱਧਰ ਲੈ ਕੇ ਆਉਂਦੀ, ਕਦੇ ਉੱਧਰ ਲੈ ਕੇ ਆਉਂਦੀ, ਇਹਨੂੰ ਠੰਡ ਲਵਾ ਕੇ ਰੱਖ ਦੇਂਗੀ ਤੇ ਆਪ ਤੂੰ ਇੱਥੇ ਡੇਰੇ ਲਾ ਕੇ ਬੈਠੀ ਆ। ਕੰਮ ਤੋਂ ਡਰਦੀ ਨਾ ਇੱਥੇ ਬੈਠੀ ਆ, ਹੈਗੀ ਇੱਕ ਨੰਬਰ ਦੀ ਕੰਮ ਚੋਰ ਆ। ਘਰੇ ਕੰਮ ਕੁਮ ਕਰਨਾ ਪਵੇ ਤੇ ਇਹਨੂੰ ਆਪਣਾ ਕਾਂਬਾ ਛਿੜ ਜਾਂਦਾ ਹੈ, ਕਦੇ ਇਹਨੂੰ ਪਤਾ ਨਹੀਂ ਕੀ ਹੋਣ ਲੱਗ ਪੈਂਦਾ, ਬਿਮਾਰ ਹੀ ਹੋ ਜਾਂਦੀ ਆ। ਤੇ ਉਹ ਜੇ ਉਹ ਜੀ ਇਹਨਾਂ ਦੇ ਜਿਹੜੇ ਘਰ ਦੇ ਆ, ਟੱਬਰ ਆ ਜਿਹੜਾ ਇਹਦੇ ਤੋਂ ਡਰਦਾ, ਸੱਸ ਸਹੁਰਾ ਸਾਰੇ ਜਿੰਨੇ ਵੀ ਜੀ ਆ, ਕਿ ਦੱਸ ਇਹਨੂੰ ਇੱਥੇ ਕੰਮੇ ਕੁੰਮੇ ਲਾਓ, ਘਰੇ ਇੱਥੇ ਲੈ ਕੇ ਜਾਓ, ਇਹ ਇੱਥੇ ਕੀ ਕਰਦੀ? ਉੱਪਰੋਂ ਹੌਸਪੀਟਲ ਦੇ ਵਿੱਚ ਇਹਨਾਂ ਨੇ ਇੰਨਾ ਜ਼ਿਆਦਾ ਰੌਲਾ ਪਾਇਆ, ਇੰਨਾ ਜ਼ਿਆਦਾ ਰੌਲਾ ਪਾਇਆ ਨਾ, ਪੁੱਛੋ ਹੀ ਕੁਝ ਨਾ। ਕਿ ਬੰਦਾ ਮਤਲਬ ਮਰੀਜ਼ ਇੱਕ ਆ, ਮਰੀਜ਼ ਦੇ ਲਾਗੇ ਇੱਕ ਜਣਾ ਰਹੋ, ਸਾਰਾ ਟੱਬਰ ਇੱਥੇ ਕੀ ਕਰਦਾ? ਨਾਲੇ ਇਹ ਕੀ ਕਰਦੀ ਆ? ਤੁਸੀਂ ਘਰੇ ਜਾ ਕੇ ਰੋਟੀ ਪਾਣੀ ਬਣਾਓ, ਖਾਓ, ਆਪਣੇ ਬੱਚੇ ਨੂੰ ਸਾਂਭ, ਕੇਅਰ ਕਰ ਉਹਦੀ। ਇੱਥੇ ਡਰਦੀ ਕੰਮ ਤੋਂ ਤਾਂ ਇੱਥੇ ਡੇਰੇ ਲਾ ਕੇ ਬੈਠੀ ਬੇਸ਼ਰਮ, ਨਾ ਇਹਨੂੰ ਬੋਲਣ ਦੀ ਅਕਲ, ਨਾ ਇਹਨੂੰ ਗੱਲ ਕਰਨ ਦੀ।